ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵੀਰ ਜੀ, ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਕਿਰਪਾ ਚਾਹੀਦੀ ਆ ਜੀ।
ਹਾਂਜੀ ਹਾਂਜੀ ਵੀਰ ਜੀ।
ਹੋਰ ਪਰਿਵਾਰ ਠੀਕ ਠਾਕ?
ਬਸ ਵੀਰ ਜੀ, ਵਧੀਆ ਜੀ, ਵਧੀਆ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ ਹਾਂਜੀ। ਫੋਨ ਨੰਬਰ ਵੀਰ ਜੀ ਆਪਣਾ ਹੈਗਾ ਜੇ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਅਠਾਰਾਂ।
ਠੀਕ ਹੈ, ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਅਠਾਰਾਂ।
ਹਾਂਜੀ ਹਾਂਜੀ, ਤੇਤੀ ਨੌ ਅਠਾਰਾਂ। ਨੰਬਰ ਨਵਾਂ ਨੰਬਰ ਵੀਰ ਜੀ ਲਿਆ ਨਾ ਆਪਣਾ।
ਠੀਕ ਹੈ ਜੀ। ਕੀ ਗੱਲ, ਫੋਨ ਫਾਂਡੇ ਪਿਆ ਸੀ?
ਹਾਂਜੀ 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 ਵੀਰ ਜੀ, ਉਹ ਫੋਨ ਖਰਾਬ ਹੋ ਗਿਆ ਸੀ ਤੇ ਉਹ ਨੰਬਰ ਫਿਰ ਉਹਦੇ ਨਾਲ ਹੀ ਮਤਲਬ ਕਿ ਵੇਚਦਾ ਸੀ ਆਪਾਂ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਜੀ ਦੱਸਿਓ ਹੁਣ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਆ, ਕੀ ਇਹਦਾ ਮਿਲਕ ਰਿਕਾਰਡ ਆ?
ਇਹ ਵੀ ਜੀ ਦੂ- ਦੂਜਾ ਸੂਆ ਸੂਈ ਜੀ।
ਅੱਛਾ ਜੀ।
ਇਸ ਟਾਈਮ ਵੈੜ ਕੋ ਜਿਹੜਾ ਹਜੇ ਬੋਲਾ ਹੀ ਆ।
ਠੀਕ ਹੈ, ਕਿੰਨਾ ਬੋਲਾ ਜੇ?
ਹਾਂਜੀ, ਬੋਲਾ ਵੀ ਜੀ ਹੋਊਗਾ ਪੰਦਰਾਂ, ਪਰ ਆਪਾਂ ਜਿਹੜਾ ਕੰਡ ਵੀਰ ਭਰਾ ਕੋ ਭਾਵੇਂ ਕੰਡਾ ਲੈ ਆਵੇ ਤੇ ਭਾਵੇਂ ਕੋਈ ਲੀਟਰ ਨਾਲ ਚੋਲੇ, ਆਪਣਾ ਚੌਦਾਂ ਕਿਲੋ ਜਿਹੜਾ ਮਨਾ ਕੇ ਦੇਣਾ।
ਕਿੰਨਾ ਕੁ? ਅੱਛਾ। ਹਾਂਜੀ। ਠੀਕ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ। ਲਓ ਜੀ, ਦੂਜਾ ਸੂਆ ਸੂਈ ਆ ਵੈੜ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਹੈ ਤੇ ਕੱਦ ਕਾਠ ਚੰਗਾ ਹੈ ਵੀ ਕ੍ਰਾਸ ਦੇ ਵਿੱਚ ਆ।
ਸੂਈ ਨੇ ਵੀਰ ਜੀ ਅੱਜ ਚੌਥਾ ਦਿਨ ਹੋਇਆ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੱਢੀ ਜਾਊਗੀ ਦੁੱਧ?
ਹਾਂਜੀ ਹਾਂਜੀ, ਹਜੇ ਬੋਲਾ। ਹਾਂਜੀ, ਸੂਈ ਨੂੰ ਵੀਰ ਜੀ ਅੱਜ ਚੌਥਾ ਦਿਨ ਆ।
ਕਿੰਨਾ ਕੁ ਮਾਂ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਵਿੱਚ ਨਾਰਮਲ ਸੇਵਾ ਤੇ ਸਤਾਰਾਂ ਅਠਾਰਾਂ ਕਿਲੋ ਕਰੀ ਜਾਊਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਜਿਹੜਾ ਵੀਰ ਭਰਾ ਜੇ ਕੋਈ ਚੰਗੀ ਸੇਵਾ ਵਾਲਾ ਲੈ ਗਿਆ ਤੇ ਉਹ ਵੱਧ ਵੀ ਚੋ ਸਕਦਾ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਕੀ ਕੱਦ ਕਾਠ ਵੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ, ਥਣ ਵੀ ਨੋਕ ਵਾਲਾ।
ਡੱਕ ਡੱਕ ਡੱਕ। ਲੈ ਜਾ, ਲੈ ਜਾ, ਕੋਈ ਨਹੀਂ ਜਾਂਦੀ ਇਹਦੇ।
ਬਾਕੀ ਲਾਗੇ ਤੋਂ ਵੀ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਾ। ਉਹ ਡਰਦੀ ਆ। ਥਣਾਂ ਦਾ ਸਾਈਜ਼ ਗਿਆ ਲਾਗੇ ਤੋਂ ਬਾਈ ਚੈੱਕ ਕਰ ਸਕਦੇ ਆ, ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਹੈ ਵੀ ਨੋਕ ਵਾਲਾ ਥਣ ਆ। ਤੇ ਸਤਾਰਾਂ ਅਠਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ।
ਬਾਕੀ ਠੰਡੀ ਸੀਲ ਵਿੱਚ ਹੀ ਬੜੀ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਉਹ ਥੋੜਾ ਡਰਦੀ ਕਰਕੇ ਆ ਵੀ ਨਵੇਂ ਨਵੇਂ ਥਾਂ ਤੇ ਇੱਕ ਬੱਚੇ ਦਾ ਥੋੜਾ ਕਰਦੀ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਵੀ ਜੀ ਬਾਕੀ ਵੀ ਜੀ ਆਪਾਂ ਉਹੋ ਜਿਹੇ ਘਰੋਂ ਲਿਆਂਦੀ ਆ, ਸੇਵਾ ਸੂਵਾ ਨੀ ਚੰਗੀ ਤਰ੍ਹਾਂ ਹਜੇ ਹੋਈ ਬੈਠਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਵੀ ਮਤਲਬ ਕਿ ਬਿਲਕੁਲ ਟੁੱਟੇ ਘਰੋਂ ਲਿਆਂਦੀ ਆ।
ਅੱਛਾ ਜੀ। ਲਓ ਬਾਈ, ਬਾਕੀ ਕਿਸੇ ਵੀਰ ਭਰਾ ਨੇ ਸਾਂਭ ਕੀਤੀ ਆ।
ਹਾਂਜੀ ਹਾਂਜੀ। ਤੇ ਸਾਡੇ ਕੋ ਵੀ ਸਾਡੇ ਕੋ ਵੀ ਹਜੇ ਆਣ ਕੇ ਪੱਠੇ ਨਹੀਂ ਖਾਂਦੀ ਪੂਰੀ, ਨਾਲੇ ਲੱਪਾ ਲੁੱਪਾ ਲਿਆ ਬੈਠ ਨੇ।
ਠੀਕ ਹੈ, ਠੀਕ ਹੈ ਜੀ। ਆਹ ਇਹ ਤੇ ਗੱਲ ਹੈਗੀ ਆ।
ਹਾਂਜੀ ਹਾਂਜੀ, ਨਾਲੇ ਪੱਠੇ ਪਏ ਨਹੀਂ ਹਜੇ, ਥੋੜਾ ਲੇਟ ਹੋ ਗਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਕੋਈ ਵੀਰ ਭਰਾ ਸਾਂਭ ਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ, ਕ੍ਰਾਸ ਦੇ ਵਿੱਚ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਬਾਕੀ ਤੁਸੀਂ ਵੀ ਜੀ ਥਣ ਥੁਣ ਚੈੱਕ ਕਰ ਸਕਦੇ ਜੀ ਲਾਗੇ ਤੋਂ, ਬਿਲਕੁਲ ਵਧੀਆ ਚਵਾਈ ਵਾਲਾ ਥਣ ਲੱਗਾ।
ਤੇ ਫੇਰ ਆਪਾਂ ਇੱਕ ਵਾਰ ਚੈੱਕ। ਠੀਕ ਹੈ, ਠੀਕ ਹੈ। ਲਓ ਚੈੱਕ ਕਰ ਸਕਦੇ ਐਨ ਕੱਲਾ ਕੱਲਾ।
ਹਾਂਜੀ ਹਾਂਜੀ।
ਤੇ ਇਸ ਟਾਈਮ ਜਿਹੜਾ ਮੌਕੇ ਤੇ ਚੌਦਾਂ ਤੋਂ ਪੰਦਰਾਂ ਲੀਟਰ ਬੌਲਾ ਹੀ ਬੌਲਾ ਤਿਆਰ ਆ। ਤੇ ਜਵਾਕ ਬਾਈ ਇਹ ਪਿੱਛੇ?
ਜਵਾਕ ਵੀ ਜੀ ਬੱਚਾ ਆ ਗਿਆ ਜੀ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਜਾਇਜ਼ ਹੀ ਕਰ ਦਈਏ,
ਹਾਂਜੀ,
ਨਿੱਕਾ ਜਿਹਾ ਮੁੱਲ ਕਰ ਦਈਏ ਅੱਜ, ਕਿਉਂਕਿ ਅੱਜ ਕਿਸੇ ਵੀਰ ਭਰਾ ਨੂੰ ਮੋੜਨਾ ਨਹੀਂਗਾ।
ਠੀਕ ਆ।
ਨਾਲੇ ਆਪਣੇ ਪਹਿਲਾਂ ਵੀ ਰੇਟ ਨਾਰਮਲ ਹੁੰਦੇ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਤੇ ਡੰਗਰ ਵੀ ਵਧੀਆ ਹੁੰਦਾ।
ਨਹੀਂ ਸਾਫ਼ ਹੁੰਦੇ। ਚਲੋ
ਹਾਂਜੀ ਹਾਂਜੀ, ਰੇਟ ਵੀ ਜੀ ਅੱਜ ਦਾ ਬਿਲਕੁਲ ਨਿੱਕਾ ਜਿਹਾ ਪੰਤਾਲੀ ਹਜ਼ਾਰ ਰੁਪਏ ਆਪਾਂ ਕਰ ਦੇਣਾ।
ਪੰਤਾਲੀ ਹੋਰ ਕਰ ਦਈਏ ਮਾਨਤਾਨ।
ਹਾਂਜੀ ਹਾਂਜੀ, ਪੰਤਾਲੀ ਮਾਨਤਾਨ ਕਰ ਦਈਏ, ਤਿੰਨ ਵਿੱਚ ਹੀ ਛੱਡ ਦਾਂਗੇ ਵਿੱਚੋਂ ਬਤਾਲੀ ਦੀ।
ਹਾਂਜੀ, ਬਤਾਲੀ ਦੀ ਹੋਰ ਥੋੜ੍ਹੇ ਜਿਹੇ ਕਰ ਦਈਏ,
ਅੱਜ ਫਿਰ ਤੁਸੀਂ ਦੱਸ ਦਿਓ ਵੀ ਕਿੰਨੇ ਦੇਣੀ ਆ।
ਚਾਲੀ ਦੀ ਜਾਂਦੀ ਹੈ।
ਚਾਲੀ ਦੀ?
ਹਾਂਜੀ,
ਚਲੋ ਵੀਰ ਜੀ ਚਾਲੀ ਦੀ, ਚਾਲੀ ਚੋਂ ਵੀ ਵੀਰ ਜੀ ਦੋ ਸੌ ਛੋਟ ਕਰ ਦਾਂਗੇ ਆਪਾਂ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਬਾਕੀ ਵੀਰ ਭਰਾ ਕੋ ਫੋਨ ਲਾਵੇ, ਆਪਾਂ ਮਾਨਤਾਨ ਦਾ ਹੋਰ ਕਰ ਦਾਂਗੇ।
ਠੀਕ ਹੈ। ਲਓ ਜੀ, ਬਾਕੀ ਮੌਕੇ ਤੇ ਮਾਨਤਾਨ ਜਿਹੜਾ ਬਾਈ ਕਹਿੰਦਾ ਕਿ ਹੋਰ ਵੀ ਕਰ ਦਿੱਤਾ ਜਾਊਗਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਵੈੜ ਚੰਗੀ ਆ, ਹਜੇ ਬੋਲੇ ਤੇ ਆ, ਤੁਹਾਨੂੰ ਪਤਾ ਵੀ ਬੋਲੇ ਤੋਂ ਨਿਕਲ ਕੇ ਦੁੱਧ ਤੇ ਨਹੀਂ ਵਧਣਾ।
ਠੀਕ ਹੈ, ਬਿਲਕੁਲ ਬਿਲਕੁਲ ਜੀ,
ਹਾਂਜੀ ਹਾਂਜੀ, ਹਜੇ ਲੱਪਾ ਲੁੱਪਾ ਲਿਆ ਵੈੜ ਨੇ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਬਾਕੀ ਕੋਈ ਵੀਰ ਭਰਾ ਸਾਂਭ ਵਾਲਾ ਚਲੋ ਲੈ ਜਾਊਗਾ, ਦੁੱਧ ਚੰਗਾ ਭਰ ਜਾਣਾ ਵਾ ਕਰਮ ਵਾਲੀ ਨੇ।
ਹਾਂਜੀ ਹਾਂਜੀ,
ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇੱਕ ਕ੍ਰੋਸ ਵੀ ਜੀ ਵੈੜ ਆ, ਨਾ ਕੋਈ ਗਰਮੀ ਦੀ ਪਰਵਾਹ ਇਹਨੂੰ।
ਹਾਂ, ਬਿਲਕੁਲ ਬਿਲਕੁਲ ਜੀ।
ਹਾਂਜੀ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।